ਕਹਿੰਦੇ ਜਦੋਂ ਆਪਣੇ ਹੀ ਸਵਾਲ ਚੁੱਕਣ ਤਾਂ ਉੱਥੇ ਗੱਲ ਬੜੀ ਗਹਿਰੀ ਅਤੇ ਦੁੱਖ ਵਾਲੀ ਹੁੰਦੀ ਹੈ, ਕਿਉਂਕਿ ਆਪਣੇ ਸਵਾਲ ਬਹੁਤ ਘੱਟ ਚੁੱਕਦੇ ਹਨ ਆਪਣਿਆਂ ਤੇ। ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਚੁੱਕੇ ਆਪਣੇ ਹੀ ਸਰਕਾਰ ਅਤੇ ਇਲਾਕੇ ਦੇ ਮੰਤਰੀ ਲਾਲਜੀਤ ਸਿੰਘ ਭੁੱਲਰ ਤੇ ਸਵਾਲ। ਪੱਟੀ ਵਿਧਾਨ ਸਭਾ ਹਲਕੇ ਦਾ ਸਭ ਤੋਂ ਵੱਡਾ ਪਿੰਡ ਸਭਰਾਂ ਮੁਸ਼ਕਲਾਂ ਵਿੱਚ ਘਿਰਿਆ। ਪੰਚਾਇਤ ਦੀ ਬੋਲੀ ਦਾ ਹਰ ਸਾਲ 70 ਤੋਂ 80 ਲੱਖ ਆਉਂਦਾ ਹੈ ਮਾਲੀਆ, ਫਿਰ ਵਿਕਾਸ ਨੂੰ ਤਰਸ ਰਿਹਾ ਇਹ ਇਤਿਹਾਸਕ ਨਗਰ, ਆਖਰ ਕਿਉਂ? ਇਸ ਕਰਕੇ ਬਣਾਇਆ ਗਿਆ ਸੀ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਕਿ ਉਹ ਆਪਣੇ ਇਲਾਕੇ ਨੂੰ ਹੀ ਭੁੱਲ ਜਾਵੇ। ਬਾਕੀ ਤੁਸੀਂ ਖੁਦ ਸੁਣੋ।
ਕਿਹੜਾ ਪਿੰਡ ਆ?
ਮੇਰਾ ਪਿੰਡ ਸਭਰਾ ਵਾ।
ਕੀ ਗੱਲ ਹੋਈ ਆ ਜਿਹੜਾ?
ਗੱਲ ਇੱਕ ਹੋਵੇ ਤੇ ਤੁਹਾਨੂੰ ਦੱਸੀਏ ਨਾ, ਗੱਲਾਂ ਬੜੀਆਂ ਜ਼ਿਆਦੀਆਂ। ਅਸੀਂ ਆਮ ਪਾਰਟੀ ਦੇ ਵਰਕਰ ਆ, 10-11 ਸਾਲ ਤੋਂ ਇਹ ਪਾਰਟੀ ਨਾਲ ਜੁੜੇ ਆ ਤੇ ਸਰਦਾਰ ਲਾਲਜੀਤ ਭੁੱਲਰ ਨੂੰ ਇਹ ਹਲਕੇ ਦੇ ਵਿੱਚੋਂ ਬੜੀ ਲੀਡ ਨਾਲ ਲੋਕਾਂ ਨੇ ਜਿਤਾ ਕੇ ਘੱਲਿਆ ਤੇ ਮੰਤਰੀ ਬਣਾਇਆ। ਕਈ ਮਹਿਕਮੇ ਉਹਨੂੰ ਮਿਲੇ, ਪਰ ਸਭਰਾਵਾਂ ਦਾ ਢਾਂਚਾ ਜਿੱਥੇ ਖਲੋਤਾ 2.5 ਸਾਲਾਂ ਦੇ ਪਹਿਲਾਂ ਦਾ ਉੱਥੇ ਹੀ ਖਲੋਤਾ ਹੈ। ਕੋਈ ਐਸਾ ਕੰਮ ਨਹੀਂ ਹੋਇਆ। ਲੋਕ ਸਾਨੂੰ ਵਰਕਰਾਂ ਨੂੰ ਲਾਹਨਤਾਂ ਪਾ ਰਹੇ ਆ, ਬਾਰ-ਬਾਰ ਇਹ ਗੱਲ ਕਹਿ ਰਹੇ ਆ ਉਹ ਵੀ ਜਿਹੜੇ ਮੇਨ ਰਸਤੇ ਆ, ਜਿਸ ਤਰ੍ਹਾਂ ਹੁਣ ਬਾਬੇ ਵੀਰ ਸਿੰਘ ਦੇ ਘਰ ਨੂੰ ਰਸਤਾ ਜਾਂਦਾ ਹੈ, ਬਾਬੇ ਕਾਹਨ ਸਿੰਘ ਦੇ ਘਰ ਨੂੰ ਗੜ ਜਾਂਦਾ, ਇਹ ਮੇਨ ਸਾਡੀ ਗਲੀ ਹੈ। ਦੋ ਮੇਲੇ ਆਉਣ ਵਾਲੇ ਆ, ਇੱਕ 3 ਸੌ ਵਾਲਾ ਤੇ ਇੱਕ 20 ਸਾਉਣ ਨੂੰ ਮੇਲਾ ਆਉਣਾ ਸਾਡੇ ਪਿੰਡ। 3 ਸੌ ਵਾਲਾ ਮੇਲਾ ਆਉਣਾ ਤੇ ਇੱਕ 20 ਸੌ ਵਾਲਾ ਮੇਲਾ ਆਉਣਾ। ਮੇਨ ਮੇਲੇ ਆ। ਮੇਲੇ ਵਾਲੇ ਦਿਨ ਸਾਡੀਆਂ ਪਾਣੀ ਦੀਆਂ ਗਲੀਆਂ ਭਰੀਆਂ ਹੁੰਦੀਆਂ। ਲੋਕਾਂ ਨੇ ਸਾਡਾ ਜੀਣ ਹਰਾਮ ਕੀਤਾ ਪਿਆ ਵੀ ਤੁਸੀਂ ਗਲੀਆਂ ਕਿਉਂ ਨਹੀਂ ਇਹ ਬਣਾਉਂਦੇ। 80 ਲੱਖ ਰੁਪਈਆ ਅਸੀਂ ਸਭਰਾਵਾਂ ਦੇ ਵਿੱਚੋਂ ਹਰ ਸਾਲ ਕਰਾ ਕੇ ਤੇ ਪੰਚਾਇਤ ਦੀ ਝੋਲੀ ਪਾ ਦਿੰਦੇ ਆ ਤੇ ਉਹ ਮਹਿਕਮਾ ਪੈਸੇ ਖਾ ਜਾਂਦਾ। ਜਿਵੇਂ ਕੱਲ੍ਹ ਇੱਕ ਵੀਡੀਓ ਨੇ ਆਖਿਆ, ਨਵਾਂ ਵੀਡੀਓ ਇੱਕ ਆਇਆ ਜਿਹਨੇ ਪੰਚਾਇਤ ਨੂੰ, ਸਭਰਾਵਾਂ ਦੀ ਪੰਚਾਇਤ ਨੂੰ ਦਾਬੇ ਮਾਰੇ ਆ, ਪੰਚਾਇਤ ਦੀ ਸਾਡੇ ਸਾਹਮਣੇ ਬੇਇੱਜ਼ਤੀ ਕੀਤੀ ਆ ਵੀ ਜੇ ਫੜੇ ਵੀ ਤੁਸੀਂ ਤੁਹਾਡਾ ਪਿੰਡ ਪੈਸੇ ਨਹੀਂ ਤਾਰਦਾ, ਮੈਂ ਝੋਨੇ ਵਾਹ ਦੂੰਗਾ ਲੋਕਾਂ ਦੇ। ਮੈਂ ਨਾ ਵੀ ਤੂੰ ਝੋਨੇ ਵਾਹ ਦੇ, ਵਾਹ ਸਕਦਾ, ਤੇਰੀ ਪੁਲਿਸ ਆਖੇ ਲੱਗਦੀ ਆ, ਪਰ ਤੂੰ ਜਵਾਬ ਤੇ ਦੇ, 2.5 ਸਾਲਾਂ 'ਚ ਸਾਡੇ ਪਿੰਡ ਦਾ ਕੀ ਕੀਤਾ ਈ? ਸਾਡੇ ਪਿੰਡ ਦਾ 80 ਲੱਖ ਰੁਪਈਆ ਅਸੀਂ ਕਰਾ ਕੇ ਦਿੰਦੇ ਆ, ਕਿੱਥੇ ਲਾਇਆ ਈ? ਉਹਦਾ ਜਵਾਬ ਦੇ। ਪਿਛਲੇ ਜਿਹੜੇ ਉਦੋਂ ਪਿਛਲੇ ਵਾਰੀ 80 ਲੱਖ ਦਿੱਤਾ, ਉਹਦਾ ਜਵਾਬ ਦੇ, ਹੁਣ ਇਹਦਾ ਜਵਾਬ ਦੇ, ਇਹਨਾਂ ਖੱਡਿਆਂ ਦਾ ਜਵਾਬ ਦੇ ਆ ਕੇ। ਤੇ ਤੂੰ ਆਵੀਂ ਝੋਨਾ ਵਾਹੁਣ, ਤੈਨੂੰ ਜਲ ਪਾਣੀ ਪੂਰਾ ਛਕਾਵਾਂਗੇ ਅਰਕੇ ਅਸੀਂ। ਇਹ ਨਹੀਂ ਜੇ ਵਿਕਾਸ ਹੋਇਆ। ਸਾਡੇ ਪਿੰਡ ਦੇ ਤਿੰਨ ਚਾਰ ਕੰਮ, ਪੰਜ ਛੇ ਇਹੋ ਜਿਹਾ ਵੀ ਜਿਹੜਾ ਇੱਕ ਬਿਜਲੀ ਘਰ ਦੇ ਵਿੱਚੋਂ ਇੱਕ ਟਰਮ ਸਾਡੇ ਪਿੰਡ ਦਾ ਸੜ ਜੇ ਨਾ ਤੇ ਸਾਰੇ ਪਿੰਡ ਦੀ ਬਿਜਲੀ ਬੰਦ ਰਹਿੰਦੀ ਆ। ਇਹ ਕਿੱਡਾ ਕੁ ਵੱਡਾ ਕੰਮ ਆ। ਅਸੀਂ ਫਾਲਟ ਕੱਢਣ ਨੂੰ ਬੰਦੇ 200-200 ਰੁਪਈਆ ਬੰਬੀ ਤੇ ਲਾ ਕੇ ਤੇ ਅਸੀਂ ਉਹ ਜਿਹੜਾ ਉਹ ਕੰਮ ਕੀਤਾ। ਕੰਮ ਕਿਹਦੇ ਹੋਏ ਆ? ਜਿਹੜੇ ਉਹਨਾਂ ਦੇ ਵਰਕਰ ਆ, ਕੋਈ ਰੇਤਾ ਵੇਚੀ ਜਾਂਦਾ, ਕੋਈ ਵਾਧ ਘਾਟ ਕਰੀ ਜਾਂਦਾ, ਕੋਈ ਬੋਲੀ ਚੋਂ ਪੈਸੇ ਖਾਈ ਜਾਂਦਾ। ਉਹ ਯਾਰ ਤੁਸੀਂ ਬੰਦੇ ਜੁੜੇ ਜੋ ਤੇ ਪਾਰਟੀ ਦੇ ਨਾਲ ਜੁੜੇ ਜੋ, ਪਾਰਟੀ ਦੇ ਹੱਕ ਵਾਸਤੇ ਜੁੜੇ ਜੋ ਲੋਕਾਂ ਦੇ ਨਾਲ। ਸਾਨੂੰ ਕੋਈ ਅਸੀਂ ਬੇਇੱਜ਼ਤੀ ਥੋੜ੍ਹਾ ਕਰਾਈ ਜਾਈਏ ਲੋਕਾਂ ਤੋਂ।
ਜੇ ਹੁਣ ਲੋਕਾਂ ਦੇ ਜਾ ਕੇ ਤੂੰ ਝੋਨੇ ਵਾਹਵੇਂਗਾ ਤੇ ਲੋਕ ਤੈਨੂੰ ਸਾਡੇ ਸਿਰ 'ਚ ਲੋਕ ਛਿੱਤੀਆਂ ਜੁੱਤੀਆਂ ਮਾਰਨਗੇ, ਲੋਕ ਆਖਣਗੇ ਯਾਰ ਇਹ ਵਰਕਰ ਚੰਗੇ ਆ, ਝੋਨਾ ਵਾਹੀ ਜਾਂਦੇ ਆ। ਉਦੋਂ ਪਹਿਲਾਂ ਨਹੀਂ ਵੀ ਅਸੀਂ ਤੁਹਾਡੇ ਨਾਲ ਗੱਲ ਕਰੀਏ। ਇਹ 6-7 ਸਾਲ ਹੋ ਗਏ ਰਸਤੇ ਟੁੱਟੇ ਹੋਏ ਨੂੰ, ਤੇ 2.5 ਸਾਲ ਇਹਨਾਂ ਦੀ ਸਰਕਾਰ ਬਣੀ ਨੂੰ ਹੋ ਗਈ ਆ। ਅਸੀਂ ਵਰਕਰ ਆ ਇਸ ਪਾਰਟੀ ਦੇ, ਅਸੀਂ ਮੰਤਰੀ ਦੇ ਧਿਆਨ 'ਚ ਇਹ ਗੱਲ ਲਿਆਉਂਦੇ ਆ ਵੀ ਇਹ ਜਿਹੜਾ ਕੰਮ ਆ ਇਹ ਪਹਿਲੇ ਧਾਰ ਤੇ ਹੋਣਾ ਚਾਹੀਦਾ ਵਾ ਸਾਡਾ ਸਾਡੇ ਪਿੰਡ ਮੇਨ ਗਲੀ ਦਾ। ਤੇ ਨਹੀਂ ਤੇ ਤੈਨੂੰ ਇਹ ਗੱਲ ਦਾ ਪਤਾ ਵਾ ਵੀ ਅਸੀਂ ਪਾਰਟੀ ਦੇ ਵਿੱਚ ਪੈਸੇ ਖਾਣ ਵਾਸਤੇ ਬਾਬਾ ਸਾਹਿਬ ਨਹੀਂ ਜੁੜਿਆ। ਪੈਸੇ ਤਾਂ ਮੈਂ ਵੀਡੀਓ ਤੋਂ ਪਹਿਲੇ ਆਪਦੇ ਲੈਣੇ ਆ, ਮੈਂ ਸੜਕ ਤੇ ਮਿੱਟੀ ਪਾਈ ਆ ਸਾਂਝੇ ਥਾਂ ਤੇ 40,000 ਰੁਪਈਆ ਮੇਰਾ ਅਜੇ ਤੱਕ ਵੀਡੀਓ ਨੱਪ ਕੇ ਬੈਠਾ ਤੇ ਦਾਬੇ ਸਾਡੀ ਪਿੰਡ ਦੀ ਪੰਚਾਇਤ ਨੂੰ ਮਾਰੀ ਜਾਂਦਾ। ਵੀਡੀਓ ਸਾਹਿਬ ਜਿਹੜੀ ਸਾਡੇ ਪਿੰਡ ਦੀ ਪੰਚਾਇਤ ਆ ਨਾ, ਇਹਦਾ ਤੂੰ ਧੱਕਿਆ ਨਾ ਮੁੜ ਕੇ ਗਾਂਹ ਪਿਛਾਂਹ ਹੋ ਜਾਏਗਾ, ਇਹ ਨਾ ਸਮਝੀ ਜੇ ਵਾਲੇ। ਤੇ ਅਸੀਂ ਹੁਣ ਤੂੰ ਸਾਡਾ ਕੋਲ ਲਾ ਕੇ ਗਿਆ ਨਹੀਂ ਤੇਰੇ ਕੋਲ ਲਾ ਕੇ ਗਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਫਤਿਹ।
ਕਿ ਜਾਣਦੇ ਲੋਕ ਤੇ ਸਭਰਾ ਪਿੰਡ ਹੈ, ਇਸੇ ਗਲੀ ਦੇ ਰਹਿਣ ਵਾਲਾ। ਤੇ ਅੱਗੇ ਸਰਦੂਲ ਸਿੰਘ ਨੇ ਇੱਟਾਂ ਸਰਦਾਰ ਜੀ ਲਾਈਆਂ, ਸਾਹਿਬ ਤੋਂ ਜ਼ਿਕਰ ਕਰ ਗਿਆ, ਇੱਟਾਂ ਬਿਲਕੁਲ ਠੀਕ ਤਰੀਕੇ ਨਾਲ ਨਹੀਂ ਲੱਗੀਆਂ। ਬਹੁਤ ਸਖਤ ਫੈਸਲੇ ਲੈਣ ਦੀ ਲੋੜ ਆ, ਕੋਈ ਭਾਈ ਭਤੀਜਾਵਾਦ ਦੀ ਲੋੜ ਨਹੀਂ। ਲੋਕਾਂ ਨੇ ਥੜੇ ਬਣਾਏ ਗਾਂਹ ਤੱਕ, ਆਪੋ ਆਪਣੀ ਦੁਕਾਨ ਤੋਂ ਅਗਲਾ ਆਂਦਾ ਵੀ ਮੇਰੇ ਵੱਲੋਂ ਉੱਚੀਆਂ ਹੋਣ ਇੱਟਾਂ। ਤੇ ਤਾਂ ਕਰਕੇ ਯਾਰ ਕਿ ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਵੀ ਇੱਕੋ ਡਰੇਸ਼ੀ ਰੱਖ ਕੇ, ਇੱਕ ਲੈਵਲ ਰੱਖ ਕੇ ਸਾਰੀਆਂ ਦੁਕਾਨਾਂ ਦੇ ਥੜੇ ਵੀ ਬਿਲਕੁਲ ਸੈੱਟ ਕਰਕੇ, ਇੱਕੋ ਲੈਵਲ ਰੱਖ ਕੇ ਪੂਰੇ ਪਾ ਕੇ, ਜਿੱਦਾਂ ਵੀ ਪੂਰੇ ਆਏ ਪਏ ਆ, 6 ਮਹੀਨਾ ਹੋ ਚੱਲਿਆ ਉਰੋਂ ਇਹ ਐਡਵਰਟਾਈਜ਼ਮੈਂਟ ਚੱਲੀਆਂ ਸੀ, ਪੂਰੇ ਆ ਗਏ ਜੀ, ਪੂਰੇ ਆ ਗਏ, ਪੂਰੇ ਹਾਲੇ ਤੱਕ ਸਾਨੂੰ ਉੱਥੇ ਨਕਸਤਨ ਪਏ ਦੀਦੇ ਆ। ਤੇ ਜੇ ਪਾਉਣੇ ਨਹੀਂ ਤੇ ਉਹ ਲਿਆਂਦੇ ਕਿਹੜੇ ਵਾਸਤੇ ਆ, ਤੇ ਉਹ ਪਾਏ ਜਾਣ ਤੇ ਬਿਲਕੁਲ ਇੱਕ ਲੈਵਲ ਕੀਤਾ ਜਾਵੇ। ਮੈਂ ਸਾਹਿਬ ਤੁਹਾਨੂੰ ਦੱਸਿਆ ਵੀ ਇਹ 25,000 ਆਬਾਦੀ ਵਾਲਾ ਪਿੰਡ ਆ, ਲਗਭਗ ਹਜ਼ਾਰਾਂ ਨਾਲ ਸੰਗਤ ਆਉਂਦੀ ਸਵੇਰੇ, ਤੇ ਸਾਰੇ ਲੋਕ ਉਹਨਾਂ ਦੇ ਨਾਲ ਰਿਸ਼ਤੇਦਾਰ ਵੀ ਆਏ ਹੁੰਦੇ ਆ। ਸਾਨੂੰ ਬੜੀ ਸ਼ਰਮ ਦਾ ਸਾਹਮਣਾ ਕਰਨਾ ਪੈਂਦਾ ਵੀ ਤੁਹਾਡਾ ਇਤਿਹਾਸਕ ਪਿੰਡ ਆ, ਐਡਾ ਤਗੜਾ ਤੁਹਾਡਾ ਪਿੰਡ ਆ ਤੇ ਗੁਰਦੁਆਰੇ ਜਾਣ ਨੂੰ ਤੁਹਾਤੋਂ ਰਸਤਾ ਨਹੀਂ ਬਣ ਸਕਿਆ। ਇਹ ਰਸਤਾ ਜਿਹੜਾ ਲਗਭਗ ਪੌਣੇ ਪਿੰਡ ਨੂੰ ਜਾਂਦਾ, ਇਹ ਰਸਤਾ ਬਹੁਤ ਜ਼ਿਆਦਾ ਭੀੜਾ ਹੋਈ ਜਾਂਦਾ ਤੇ ਨਾਲੇ ਖਰਾਬ ਹੋਈ ਜਾਂਦਾ। ਸੋ ਬੇਨਤੀ ਇਹੋ ਮੈਂ ਕਰਦਾ ਪ੍ਰਸ਼ਾਸਨ ਨੂੰ ਵੀ ਤੇ ਸਾਰੇ ਵੀਰਾਂ ਨੂੰ ਵੀ ਸਹਿਯੋਗ ਦਈਏ, ਇਹਨੂੰ ਬੜੇ ਵਧੀਆ ਤਰੀਕੇ ਨਾਲ ਰਾਹ ਬਣਾਈਏ ਵੀ ਜਿਹੜਾ ਸਾਡੇ ਪਿੰਡ ਦੀ ਨਾ ਇੱਕ ਇਤਿਹਾਸਕ ਗੁਰਦੁਆਰਾ ਤੇ ਇਤਿਹਾਸਕ ਗੁਰਦੁਆਰੇ ਦਾ ਰਸਤਾ ਵੀ ਵੇਖਣ ਯੋਗ ਹੋਵੇ। ਤੇ ਦੁਕਾਨਦਾਰਾਂ ਨੂੰ ਵੀ ਵੀਰਾਂ ਨੂੰ ਬੇਨਤੀ ਆ ਵੀ ਆਪਾਂ ਸਹਿਯੋਗ ਕਰੀਏ ਇਹਨਾਂ ਦੇ ਨਾਲ ਤੇ ਬੜਾ ਵਧੀਆ ਰਸਤਾ ਬਣਾਈਏ ਵੀ ਜਿਹੜਾ ਮਤਲਬ ਫੁੱਲਾਂ ਵਾਂਗੂ ਤੁਰੇ ਆਈਏ ਗੁਰਦੁਆਰੇ, ਪਤਾ ਲੱਗੇ ਵੀ ਗੁਰਦੁਆਰੇ ਚੱਲੇ ਆ, ਇਹ ਨਾ ਲੱਗੇ ਵੀ ਛੱਪੜ ਦੇ ਕੰਢੇ ਕੰਢੇ ਤੁਰੇ ਫਿਰਦੇ ਆ, ਛਿੱਟੇ ਸਾਡੇ ਤੇ ਪੈ ਜਾਣੇ ਆ। ਸੋ ਇਹੋ ਬੇਨਤੀਆਂ ਕਹਿੰਦਾ ਆ ਮੈਂ ਖਿਮਾ ਤੇ ਆ ਜਾਚਕਾਂ, ਤੇ ਬਾਕੀ ਕੋਈ ਹੋਈ ਭੁੱਲ ਚੁੱਕ ਮਾਫ ਕਰਨੀ। ਬਾਕੀ ਖਾਲਸਾ।
ਜਿਹੜੀ ਆ ਪਿੰਡ ਦੀ ਸਭਰਾਵਾਂ ਦੀ ਬਹੁਤ ਜ਼ਿਆਦਾ ਤੰਗ ਆ ਚੁੱਕੀ ਆ ਤੇ ਇਹ ਕਰਕੇ ਅਸੀਂ ਮੰਤਰੀ ਸਾਹਿਬ ਗਾੜੀ ਬੇਨਤੀ ਕਰਦੇ ਹਾਂ ਵੀ ਕੋਈ ਨਾ ਕੋਈ ਸਾਡੇ ਪਿੰਡ ਦਾ ਵਿਕਾਸ ਕੀਤਾ ਜਾਵੇ। ਔਰ ਜਿਹੜੇ
ਸਾਹਿਬ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦਾ ਮੈਂ ਸੂਬਾ ਆਗੂ ਹਾਂ।
ਕੀ ਕਹਿਣਾ ਚਾਹੋਗੇ ਆਪ?
ਮੈਂ ਜੀ ਇਹੋ ਕਹਿਣਾ ਚਾਹੁੰਦਾ ਕਿ ਨਗਰ ਸਭਰਾ ਦੇ ਪਤਾ ਨਹੀਂ ਕਿੰਨੇ ਕੁ ਚਿਰ ਦਾ 20 ਸਾਲਾਂ ਤੋਂ ਵਿਕਾਸ ਹੋਣ ਡਿਆ।
ਤੇ ਜਿਹੜਾ ਕੋਈ ਇੱਟਾਂ ਕਿਸੇ ਪਾਸੇ ਨੂੰ ਲੱਗ ਜਾਂਦੀ, ਕਿਤੋਂ ਨਾਲੀ ਉੱਚੀ ਕਰ ਦਿੰਦੇ ਆ, ਕਿਤੋਂ ਸੜਕ ਉੱਚੀ ਕਰ ਦਿੰਦੇ ਆ। ਆਹ ਤੁਸੀਂ ਮੇਨ ਰਾਹ ਵਾ ਜਿੱਥੇ ਸੰਗਤਾਂ ਪੈ ਰਾਤ ਦੇ 2 ਵਜੇ ਬਾਬੇ ਵੀਰ ਸਿੰਘ ਦੇ ਸਥਾਨਾਂ ਤੇ ਆਉਂਦੀਆਂ, 2 ਵਜੇ ਤੋਂ ਸੰਗਤ ਸ਼ੁਰੂ ਹੋ ਜਾਂਦੀ ਆਉਣਾ, ਤੇ ਰਾਹ ਦਾ ਹਾਲ ਵੇਖੋ। ਇਹ ਸਾਡੇ ਸਰਪੰਚ ਸਰਦੂਲ ਸਿੰਘ ਦੀ ਦੇਣ ਆ, ਜਿੰਨੇ ਦੋ ਪਾਸੇ ਉੱਚੀਆਂ ਇੱਟਾਂ ਲਾ ਕੇ ਤੇ ਵਿਚਕਾਰ, ਪਤਾ ਨਹੀਂ ਇਹ ਨਕਸ਼ਾ ਇਟਲੀ ਤੋਂ ਲਿਆਇਆ ਕਿ ਅਮਰੀਕਾ ਤੋਂ ਲਿਆਇਆ ਨਕਸ਼ਾ। ਇਹ ਨਕਸ਼ਾ ਬਾਹਰ ਦਾ ਵਾ, ਇਹ ਸਾਡੇ ਏਰੀਏ ਦਾ ਨਕਸ਼ਾ ਨਹੀਂਗਾ। ਵੀ ਸਾਈਡਾਂ ਜਿਹੜੀਆਂ ਜਿਹੜੀਆਂ ਇੱਟਾਂ ਲੱਗੀਆਂ ਵਾ ਉਹ ਉੱਚੀਆਂ ਲਾਈਆਂ ਤੇ ਸੜਕ ਵਿੱਚੋਂ ਨੀਵੀਂ ਆ। ਮੈਂ ਇਹਦਾ ਧੰਨਵਾਦ ਕਰਦਾ ਵੀ ਇਹਨੇ ਬਹੁਤ ਸਿਰੇ ਦਾ ਵਿਕਾਸ ਕੀਤਾ ਆੜਾ ਵਾ। ਆਂਦਾ ਮੈਂ ਅੱਡੇ ਤੋਂ ਕਿਲੋਮੀਟਰ ਪਰਾਂ ਨੂੰ ਚਾਰੇ ਪਾਸੇ ਅੱਡੇ ਤੋਂ ਚਾਰੇ ਚਾਰ ਸੜਕਾਂ ਨਿਕਲਦੀਆਂ, ਮੈਂ ਕਿਲੋਮੀਟਰ ਦਿੱਖ ਬਣਾਉਣੀ ਪਿੰਡ ਦੀ, ਤੇ ਦਿੱਖ ਵੇਖ ਲਓ, ਛਿੱਟੇ ਗੰਦੇ ਲੋਕਾਂ ਦੇ ਪਾਣੀ ਦੇ ਪੈਂਦੇ ਆ।
ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਬਿਲਕੁਲ, ਮੈਂ ਵੇਖੋ ਜਦੋਂ ਕੋਈ ਗੱਲ ਕਰੀਏ ਨਾ, ਉਹ ਆਂਦਾ ਤੁਹਾਨੂੰ ਜ਼ਿਆਦਾ ਤਕਲੀਫ ਆ, ਕਿਸੇ ਨੂੰ ਨਹੀਂ। ਅਸੀਂ ਤਾਂ ਉਧਰ ਬੰਨ ਤੇ ਵੀ ਗੱਲ ਕੀਤੀ ਤੇ ਆਂਦੇ ਬੰਨ, ਮੈਂ ਕਿਹਾ ਬੰਨ ਬਹੁਤ ਵੱਡਾ ਮਜ਼ਬੂਤ ਆ, ਪੱਥਰ ਲੱਗ ਗਿਆ, ਹੁਣ ਕੋਈ ਡਰ ਨਹੀਂ, ਮੈਂ ਪਨੀਰੀਆਂ ਬੀਜ ਕੇ ਝੋਨਾ ਲਾਓ। ਉਹ ਆ ਵਿਕਾਸ ਵੇਖ ਲਓ, ਸਥਾਨ ਜਿਹੜਾ ਬਾਬਾ ਵੀਰ ਸਿੰਘ ਦਾ ਸਥਾਨ ਤੇ ਮੇਨ ਇਹ ਸੜਕ ਆ ਸਭਰਾਵਾਂ ਦੀ, ਇਹ ਮੇਨ ਸੜਕ ਆ ਵਿੱਚ ਪਿੰਡ ਦੇ ਵਿੱਚ ਵੜਦੀ। ਅਸੀਂ ਹਰ ਇੱਕ ਨੂੰ ਇਹ ਗੱਲ ਮਤਲਬ ਕੀਤੀ ਆ, ਬੇਨਤੀ ਕਰਦੇ ਹਾਂ ਵੀ ਇਹਨੂੰ ਚੰਗੀ ਤਰ੍ਹਾਂ ਦਰੁਸਤ ਕਰਕੇ ਵਧੀਆ ਬਣਾਇਆ ਜਾਵੇ। ਕੋਈ ਏਡੀ ਗੱਲ ਨਹੀਂ ਗੀ, ਠੇਕਾ ਵਾਧੂ ਆਇਆ ਪਿੰਡ ਦੇ ਵਿੱਚ, ਮਤਲਬ 70-75 ਲੱਖ ਰੁਪਇਆ ਠੇਕਾ ਹਰ ਸਾਲ ਆਉਂਦਾ।
ਆਪਣੀ 75 ਲੱਖ ਆਇਆ।
ਇਹ ਇੱਕ ਸੜਕ ਚੰਗੀ ਤਰ੍ਹਾਂ ਦਲੀਲ ਨਾਲ ਬਣਾ ਦਿੱਤੀ ਜਾਵੇ। ਤੇ ਮੈਂ ਮੀਡੀਆ ਪੱਤਰਕਾਰ ਭਾਈ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।